ਰਣਜੀਤ ਸਿੰਘ ਹਠੂਰ ਦੀ ਪੁਸਤਕ ਤਾਰੇ ਲੱਭਣ ਚੱਲੀਏ ਦੀ ਦੂਸਰੀ ਕਵਿਤਾ ਹੈ, ਸਿੱਖਣ ਦੇ ਲਈ ਆਓ ਬੱਚਿਓ। ਸਿੱਖਣ ਦੇ ਲਈ ਆਓ ਬੱਚਿਓ, ਸੇਵਾ ਕਰਨ ਲਈ ਜਾਓ ਬੱਚਿਓ। ਭਾਰਤ ਨੂੰ ਖੁਸ਼ਹਾਲ ਬਣਾਈਏ, ਸਾਖਰਤਾ ਦਾ ਰਾਹ ਅਪਣਾਈਏ, ਦੇਸ਼ ਦਾ ਨਾਂ ਚਮਕਾਓ ਬੱਚਿਓ, ਸਿੱਖਣ ਦੇ ਲਈ ਆਓ ਬੱਚਿਓ। ਸਕੂਲ ਬਣਾਏ ਗਿਆਨ ਦੇ ਮੰਦਰ, ਵਿੱਦਿਆ ਮਿਲਦੀ ਇਹਨਾਂ ਦੇ ਅੰਦਰ। ਤੀਜਾ ਨੇਤਰ ਬਣਾਓ ਬੱਚਿਓ, ਸਿੱਖਣ ਦੇ ਲਈ ਆਓ ਬੱਚਿਓ। ਹਰ ਖੇਤਰ ਦਾ ਗਿਆਨ ਮਿਲੇ, ਕਲਾ ਤੇ ਵਿਗਿਆਨ ਮਿਲੇ, ਭਰ ਭਰ ਝੋਲੀਆਂ ਜਾਓ ਬੱਚਿਓ, ਸਿੱਖਣ ਦੇ ਲਈ ਆਓ ਬੱਚਿਓ। ਵੱਡਿਆਂ ਦਾ ਸਤਿਕਾਰ ਕਰੋ, ਛੋਟਿਆਂ ਦੇ ਨਾਲ ਪਿਆਰ ਕਰੋ। ਪਿਆਰ ਦੇ ਬੂਟੇ ਲਾਓ ਬੱਚਿਓ, ਸਿੱਖਣ ਦੇ ਲਈ ਆਓ ਬੱਚਿਓ। ਅੱਖਰ ਜੋੜ ਕੇ ਸ਼ਬਦ ਬਣਾਈਏ, ਸ਼ਬਦ ਜੋੜ ਕੇ ਵਾਕ ਸਜਾਈਏ, ਮਾਂ ਬੋਲੀ ਅਪਣਾਓ ਬੱਚਿਓ, ਸਿੱਖਣ ਦੇ ਲਈ ਆਓ ਬੱਚਿਓ। ਮਾਂ ਬੋਲੀ ਅਪਣਾਓ ਬੱਚਿਓ, ਸਿੱਖਣ ਦੇ ਲਈ ਆਓ ਬੱਚਿਓ। ਧੰਨਵਾਦ।